ਸਟਾਰਟਿੰਗ ਤੇ ਇਹ ਲਾਉਣਾ, ਲੱਲ ਪੱਲ ਬਾਅਦ ਚ ਲਾ ਦੀ।
ਇੱਧਰ ਬਹਿ ਜਾਓ।
ਲਓ ਜੀ।
ਇੱਧਰ ਬਹਿ ਜਾਓ।
ਹਾਂਜੀ ਬਈ, ਅੱਜ ਗੱਲਾਂ ਕਰਾਂਗੇ ਦੋ, ਠੀਕ ਹੈ। ਇੱਕ ਤਾਂ ਜਿਹੜਾ ਆਪਣਾ ਗਾਣਾ ਆਇਆ ਸੀ ਬਾਬੇ ਵਾਲਾ, ਉਹਨੂੰ ਤੁਸੀਂ ਬਿਨਾਂ ਐਡ ਤੋਂ ਤੇ ਬਿਨਾਂ ਪ੍ਰਮੋਸ਼ਨ ਤੋਂ, ਬਿਨਾਂ ਰੀਲਾਂ ਤੋਂ 1 ਲੱਖ ਪਲੱਸ ਹੋ ਗਿਆ। ਬਹੁਤ ਵੱਡੀ ਗੱਲ ਆ, ਬਹੁਤ ਖੁਸ਼ੀ ਦੀ ਗੱਲ ਆ। ਕਿਉਂ ਬਈ?
ਹਾਂਜੀ।
ਕਿਉਂ ਮੱਲ?
Thank you ਤੁਹਾਡਾ ਬਹੁਤ ਬਹੁਤ ਸਾਰੀ ਆਡੀਅੰਸ ਦਾ।
ਤੇ ਸ਼ੁਕਰੀਆ ਕਰਦੇ ਆ ਵੀ ਬਿਨਾਂ ਐਡ, ਬਿਨਾਂ ਪ੍ਰਮੋਸ਼ਨ ਤੋਂ, ਠੀਕ ਹੈ। ਤੇ ਇਹਨੂੰ ਤੁਸੀਂ ਦੇਖਿਆ ਨਹੀਂ ਹੋਣਾ ਕਦੇ, ਜੇ ਦੇਖਿਆ ਵੀ ਹੋਇਆ ਤਾਂ ਇਹ ਤੁਹਾਨੂੰ ਹੁਣ ਦਿਖ ਜੂਗਾ ਆਪਣੇ ਨਾਲ, ਠੀਕ ਹੈ। ਤੇ ਦੂਜੀ ਗੱਲ, ਕਰੈਕਟਰ ਅਸੀਂ ਦੱਸਦੇ ਨਹੀਂ ਵੀ ਕੀ ਆ। ਤੇ ਇੱਕ ਆਹ ਨਵਾਂ ਕਰੈਕਟਰ ਹੈ ਆਪਣੀ ਵੀਡੀਓ 'ਚ ਹੁਣ, ਹਨਾ। ਇਹ jaggi sarpanch 'ਚ ਲੈਣ ਕੀ ਆਇਆ, ਕੀ ਇਹਦਾ ਕਰੈਕਟਰ ਆ, ਇਹ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂ ਆਉਣ ਵਾਲੀ ਆ। ਹੁਣੀ ਬਸ ਇੱਕ ਅੱਧੇ ਦਿਨ 'ਚ ਆ ਰਹੀ ਹੈ ਵੀਡੀਓ। ਯੂਨੀਕ ਜੀ ਚੀਜ਼ ਲੈ ਕੇ ਆ ਰਹੇ ਆ, ਵੱਖਰੀ ਜੀ, ਹਨਾ। ਤੇ ਸਾਰਾ ਕੁਝ ਹੋਊਗਾ, ਹਾਸਾ, ਮਸਾਲਾ, ਐਂਟਰਟੇਨਮੈਂਟ, ਐਕਸ਼ਨ, ਜਿੰਨਾ ਵੀ ਹੁੰਦਾ ਫਿਲਮਾਂ ਦੇ ਵਿੱਚ, ਸਾਰਾ ਕੁਝ ਤੁਹਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਬਾਕੀ ਜੇ ਤੁਸੀਂ ਕੋਈ ਬਈ ਬਿਆਨ ਦੇਣਾ ਹੋਵੇ, ਆਪਣੀ ਟੀਮ ਉਹ ਬਿਆਨ ਦੇ ਸਕਦੀ ਹੈ, ਠੀਕ ਹੈ। ਚਲੋ।
ਲਾਈਕ ਸ਼ੇਅਰ ਕਰ ਦਿਓ, ਚੱਕ ਦੋ ਫੱਟੇ।
ਬਾਈ ਜੀ ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ ਹਰੀਸ਼ ਭੀਖੀ ਤੇ ਮੈਂ ਪਹਿਲੀ ਵਾਰ ਬਾਈ ਦੇ ਸੈੱਟ ਤੇ ਆਇਆਗਾ ਤੇ ਮੈਨੂੰ ਉਰੇ ਆ ਕੇ ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਸੁਭਾਅ ਹੈ ਇਹਨਾਂ ਦਾ ਤੇ ਬੜੀਆ ਖੁੱਲੇ ਸੁਭਾਅ ਦੇ ਨੇ। ਬਾਕੀ ਸਾਰੀ ਟੀਮ ਹੀ ਇੱਕ ਪਰਿਵਾਰ ਵਾਂਗੂ ਅਸੀਂ ਕੰਮ ਕਰ ਰਹੇ ਹਾਂ। ਬਹੁਤ ਅੱਛਾ ਲੱਗਿਆ ਮੈਨੂੰ ਉਰੇ ਆ ਕੇ। Thank you ਬਾਈ।
ਜੀ, ਇੱਕ ਆਪਾਂ ਨੂੰ ਇਹ ਹੈ, ਆਪਾਂ ਨੂੰ ਕਿਰਦਾਰ ਵੱਖਰੀ ਕਿਸਮ ਦਾ ਮਿਲਿਆ। ਸਭ ਤੋਂ ਵੱਡੀ ਗੱਲ ਇਹ ਹੈਗੀ ਆਪਣੇ ਤੋਂ ਕਰਾ ਰਹੇ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਮੁਤਾਬਕ ਕੰਮ ਕਰਨ ਦੀ।
ਵੱਖਰੀ ਕਿਸਮ ਦਾ
ਜੀ ਮੈਂਬਰ ਸਾਹਿਬ।
ਬੋਲੋ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਮੱਲ ਮਾਨਸਾ, ਮੈਂਬਰ ਦੇ ਕਿਰਦਾਰ 'ਚ ਤੁਸੀਂ ਮੈਨੂੰ ਅਕਸਰ ਦੇਖ ਹੀ ਰਹੇ ਹੋ। ਤੇ ਸਾਰਿਆਂ ਦੇ ਲਾਂਭੇ ਆਉਂਦੇ ਸੀ, ਕਮੈਂਟ ਵੀ ਆਉਂਦੇ ਸੀ, ਪੜ੍ਹਦੇ ਸੀ ਅਕਸਰ ਕਿ ਵੀਡੀਓ ਲੇਟ ਕਰ ਰਹੇ ਹੋ ਜੀ, ਆਹ ਕਰ ਰਹੇ ਹੋ, ਮਤਲਬ ਸਾਰਿਆਂ ਨੂੰ ਹੁੰਦਾ ਹੀ ਆ। ਅਸੀਂ ਹੜ੍ਹਾਂ ਕਰਕੇ ਜੀ ਵੀਡੀਓ ਲੇਟ ਕਰ ਰਹੇ ਸੀ, ਇਸ ਕਰਕੇ ਵੀ ਮਾਹੌਲ ਠੀਕ ਨਹੀਂ ਹੈਗਾ, ਤਾਂ ਕਰਕੇ ਵੀ ਅਗਲਾ ਕਹਿੰਦਾ ਵੀ ਬਿਜ਼ਨਸ ਕਰ ਰਹੇ ਆ, ਪਰ ਅਸੀਂ ਬਿਜ਼ਨਸ ਨਹੀਂ, ਅਸੀਂ ਐਂਟਰਟੇਨਮੈਂਟ ਕਰ ਰਹੇ ਆ। ਤੇ ਮਤਲਬ ਤਾਂ ਕਰਕੇ ਲੇਟ ਸੀ। ਹੁਣ ਬਹੁਤ ਵਧੀਆ ਕਨਸੈਪਟ ਆ ਰਿਹਾ ਤੇ ਸਾਰੇ ਐਕਸੈਪਟ ਕਰਿਓ ਤੇ ਵਧੀਆ ਦੇਖੋ ਤੇ ਵਧੀਆ ਵਧੀਆ ਪੋਜ਼ਿਟਿਵ ਕਮੈਂਟ ਕਰਿਓ।
ਕਮੈਂਟ ਦਾ ਚਲੋ ਇਹਨਾਂ ਦੇ ਰਾਏ ਦੇਣੀ ਹੁੰਦੀ ਹੈ ਕਈ ਵਾਰੀ, ਜਿੱਦਾਂ ਦਾ ਇਹਨਾਂ ਨੂੰ ਨੈਗੇਟਿਵ ਲੱਗਦਾ।
ਨੈਗੇਟਿਵ ਵੀ ਪੋਜ਼ਿਟਿਵ ਵੀ, ਜਿੱਦਾਂ ਤੁਹਾਨੂੰ ਲੱਗਦਾ ਤੁਸੀਂ ਉਦਾਂ ਦੇ ਕਮੈਂਟ ਕਰਿਆ।
ਉਹ ਤਾਂ ਚੱਲ ਤੁਹਾਡੀ ਇੱਛਾ ਮੁਤਾਬਕ ਜੋ ਵੀ ਕਰ ਸਕਦੇ ਹੋ, ਪਰ ਤੁਹਾਨੂੰ ਐਤਕੀ ਯੂਨੀਕ ਜੀ ਚੀਜ਼ ਮਿਲੂਗੀ। ਕਿਉਂ ਬਿੱਕਰ ਜੀ?
ਹਾਂ ਹਾਂ, ਠੀਕ ਹੈ।
ਬਿਲਕੁਲ।
ਜਿੰਨਾ ਕੁ ਅਸੀਂ ਲੇਟ ਹੋਏ ਆ ਤੇ ਹੁਣ ਅਸੀਂ ਵੱਧ ਤੋਂ ਵੱਧ ਤੁਹਾਡੀ ਉਹ ਲੇਟ ਸਾਰੀ ਕੱਢ ਦਿਆਂਗੇ।
ਤੇ ਹੁਣ ਮੋਹਣੀ ਬੋਲੀ, ਮੋਹਣੀ। ਇਹੀ ਦੰਦ ਨਹੀਂ ਕੱਢਣੇ।
ਬੋਲਣ ਨੂੰ ਕਿਹਾ।
ਬੋਲਣ ਨੂੰ ਕਿਹਾ।
ਕੀ ਬੋਲਾਂ?
ਬੋਲ, ਤੂੰ ਬੋਲ, ਆ ਗੁਲਾਬੋ ਬੋਲੂਗੀ।
ਮੈਂ ਕੀ ਬੋਲਾਂ?
ਗੁਲਾਬੋ ਲੱਗਦਾ ਫੇਰ ਆ ਗਈ ਹੈ, ਬੋਲ।
ਹੁਣ ਗੁਲਾਬੋ ਹੀ ਸਾਡੇ ਘਰੇ ਹੀ ਰਹਿਣ ਲੱਗ ਗਈ, ਇਹ ਆ ਚੁੱਕੀ ਹੈਗੀ।
ਉਹ ਕਰਤਾ ਸੀ ਕੰਮ।
ਸਾਡੇ ਸਾਰੇ ਜਿੰਨੇ ਵੀ ਅਸੀਂ ਕਿਰਦਾਰ ਨਿਭਾਉਂਦੇ ਆ, ਸਰਪੰਚਣੀ ਦਾ, ਸਰਪੰਚ ਦਾ, ਗੁਲਾਬੋ ਦਾ, ਮਹਾਰਾਣੀ ਦਾ, ਅੰਕਲ ਬਿੱਕਰ ਅੰਕਲ ਦਾ, ਮੈਂਬਰ ਸਾਹਿਬ ਦਾ ਤੇ ਸਾਡਾ ਮੈਕਸ ਹੁੰਦਾ ਰਾਜਵੀਰ, ਜਿੰਨੇ ਜਣ ਅਸੀਂ ਸਾਰੇ ਨੇ ਪੂਰੀ ਟੀਮ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਐਦਾਂ ਹੀ ਪਰਿਵਾਰ ਦੀ ਤਰ੍ਹਾਂ ਕੰਮ ਕਰੀ ਜਾਈਏ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹਦਾ ਐਕਟ ਕਿੱਦਾਂ ਦਾ ਲੱਗਿਆ।
ਮੈਂ ਤਿੰਨ ਕਿਰਦਾਰ ਕਰਦੀ ਆ ਕੱਲੀ ਜਾਣੀ, ਨੌਕਰਾਣੀ ਦਾ, ਮਹਾਰਾਣੀ ਦਾ ਤੇ ਮੋਹਣੀ ਦਾ।
ਕਮੈਂਟ
ਭਾਈ ਆਪਣੇ ਦੱਸੀ
ਕਮੈਂਟ ਤਾਂ ਮੇਰਾ ਪੋਜ਼ਿਟਿਵ ਆਉਂਦੇ ਆ ਇਹਨੂੰ।
ਮੈਂ ਆਪਣੇ ਦੱਸੀ ਕਿੰਨੇ ਕੀਤੇ?
ਆਹ ਖੜਾ, ਇਹਨੇ ਪਤਾ ਨਹੀਂ ਕਿਆ ਕਰ ਗਿਆ।
ਮੈਨੂੰ ਮੇਰੇ ਆਪ ਕਿੰਨੇ ਕਿਰਦਾਰ ਕਰਦੇ।
ਹੁਣ ਇਹਨਾਂ ਨੂੰ ਪਤਾ ਨਹੀਂ ਚੌਥੇ 'ਚ ਦੇਖ ਰਹੇ ਹੋ ਕਿ ਪੰਜਵੇਂ 'ਚ ਦੇਖ ਰਹੇ ਹੋ?
ਇਹਨੇ ਲਾਲੇ ਦਾ ਕਿਰਦਾਰ ਕੀਤਾ ਇੱਕ, ਸੈਕਟਰੀ ਦਾ ਕੀਤਾ ਮੁੰਡੇ ਦੇ ਪਿਓ ਦਾ ਕੀਤਾ ਇੱਕ, ਉਹਦਾ ਕੁੜੀ ਦੇ ਪਿਓ ਦਾ, ਰਾਤ ਨੂੰ ਜਿਹੜਾ ਸੀਨ ਕਰਿਆ ਸੀ।
ਇੱਕ ਉਹ ਸੈਕਟਰੀ ਦਾ ਕੀਤਾ ਸੀ, ਇੱਕ ਉਹਦੇ ਬਾਪ ਦਾ ਕੀਤਾ ਸੀ, ਕੁੜੀ ਦੇ ਪਿਓ ਦਾ। ਰਾਤ ਨੂੰ ਸੀਨ।
ਤੇ ਹੁਣ ਤੁਹਾਨੂੰ ਸੀਨ ਇਹਦਾ ਵੱਖਰਾ ਜਿਹਾ ਮਿਲੂਗਾ, ਇਹ ਪਤਾ ਨਹੀਂ ਕਾਹਦੇ ਚ ਆਊ, ਕੀ ਆਊ। ਮਿਲਦੇ ਆ ਛੇਤੀ। ਚਲੋ ਜੀ, thank you, ਧੰਨਵਾਦ।
ਸਤਿ ਸ਼੍ਰੀ ਅਕਾਲ।
ਤੇ ਬਾਕੀ ਕੋਈ ਦੱਸ ਵੀ ਦਿਆ ਕਰੋ ਵੀ ਇਦਾਂ ਜਾਂ ਕੁਝ ਕਰੋ, ਉਹ ਵੀ ਆਪੇ ਕਮੈਂਟ ਹੀ ਜ਼ਰੂਰ ਪੜ੍ਹਦੇ ਆ। Thank you, ਧੰਨਵਾਦ, ਲਵ you.
ਚੱਪਲਾਂ ਦੇ ਦੇ। ਹਾਂਜੀ ਜੀ। ਲੈ ਹੁਣ ਮੈਂ ਵੀ ਇੱਥੇ ਹੀ ਹਾਂ, ਮੈਂ ਕਾਜਲ ਨੂੰ ਫੋਨ ਕਰ ਦਿੰਦਾ। ਪਹਿਲਾਂ ਮੁੱਲ ਲਵਾਤਾ ਚੌਰਾਂ ਨੇ।